ਸਵਾਗਤ। ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਤੁਸੀਂ ਲਗਾਤਾਰ ਸੁਣ ਰਹੇ ਹੋ ਰਣਬੀਰ ਕੌਰ ਰਾਣਾ ਦਾ ਲਿਖਿਆ ਹੋਇਆ ਨਾਵਲ ਅਜੇ ਤਾਂ ਮੰਜ਼ਿਲ ਦੂਰ ਹੈ। ਅੱਜ ਤੁਸੀਂ ਇਸ ਨਾਵਲ ਦਾ 8ਵਾਂ ਭਾਗ ਸੁਣੋਗੇ। ਦੱਸ ਤਾਂ ਸਹੀ ਲਾਣੇਦਾਰਨੀਏ, ਹਰਬੰਸ ਬੋਲਿਆ, ਜੇ ਪੂਨਮ ਅਤੇ ਰਾਜ ਦੀ ਜੋੜੀ ਬਣ ਜੇ ਕਿਵੇਂ ਰਹੂ? ਪੂਨਮ ਨਾਲ ਗੱਲ ਹੋਈ ਹੈ? ਨਹੀਂ, ਮੈਂ ਤਾਂ ਪੁੱਛਿਆ ਨਹੀਂ। ਕਿੰਨਾਂ ਦੀ ਕੁੜੀ ਹੈ? ਪਤਾ ਨਹੀਂ। ਇਹੋ ਜਿਹੀ ਤੂੰ ਵਿਚੋਲਣ ਬਣੇਗੀ। ਹਰਬੰਸ ਨੇ ਹੱਸ ਕੇ ਕਿਹਾ, ਜੱਟਾਂ ਦੀ ਲੱਗਦੀ ਹੈ, ਜੱਟਾਂ ਦੀ ਹੋਊ ਸੌ ਵਿਸਵੇ। ਅਜਮੇਰ ਨੇ ਐਵੇਂ ਤੁੱਕਾ ਜਿਹਾ ਮਾਰ ਕੇ ਕਿਹਾ, ਰਹਿਣ ਦੇ ਰਹਿਣ, ਯੱਕੇ ਦੇ ਭੁਲੇਖੇ ਕਈ ਵਾਰ ਦੁੱਕੀ ਆ ਡਿੱਗਦੀ ਹੈ। ਤੂੰ ਰਾਜ ਨੂੰ ਕੁਛ ਨਾ ਕਹੀਂ, ਕੁੜੀ ਨੂੰ ਵੀ ਨਾ। ਮੈਂ ਕੱਲ੍ਹ ਨੂੰ ਨਥਾਣੇ ਜਾਣਾ ਹੈ, ਸਭ ਪਤਾ ਕਰ ਆਊਂਗਾ। ਠੀਕ ਹੈ ਨਾ ਬੇਬੇ? ਠੀਕ ਹੈ ਪੁੱਤ, ਆਪਾਂ ਇਹਨੂੰ ਵਿਆਹ ਦੇਈਏ ਹੁਣ। ਬੇਬੇ ਵੀ ਕਬੀਲਦਾਰੀ ਨਿਬੇੜਨੀ ਚਾਹੁੰਦੀ ਸੀ। ਉਹ ਕਾਲਜ ਵਿੱਚ ਪੜ੍ਹਾਉਂਦਾ ਹੈ, ਉੱਥੇ ਬਥੇਰਾ ਕੁਛ ਹੈ, ਉਹਨੂੰ ਤਾਂ ਪੁੱਛ ਲਵੋ, ਆਪਾਂ ਆਪਣੀਆਂ ਹੀ ਮਾਰੀ ਜਾਂਦੇ ਹਾਂ। ਮੇਲੋ ਉਸੇ ਕਾਲਜ ਵਿੱਚ ਪੜ੍ਹ ਕੇ ਆਈ ਸੀ, ਉਸ ਨੂੰ ਵੀ ਸਭ ਪਤਾ ਸੀ। ਹੋਰ ਭਾਈ, ਇਹ ਵੀ ਠੀਕ ਹੈ, ਇਹ ਕਿਹੜਾ ਕੁੜੀ ਹੈ ਬਈ ਜਿਹਨੂੰ ਮਰਜ਼ੀ ਜੀ ਕੀਤਾ ਰੁਪਈਆ ਫੜਾਤਾ। ਬੇਬੇ ਨੇ ਮੇਲੋ ਦੀ ਹਾਮੀ 'ਚ ਹਾਮੀ ਰਲਾ ਕੇ ਕਿਹਾ, ਆਹ ਤੁਸੀਂ ਵੀ ਸਾਰੇ ਬੈਠੇ ਹੋ, ਰੂਪ ਜਿਸ ਦਿਨ ਆਈ ਉਹਨੂੰ ਸਮਝਾ ਦਿਓ ਕਿ ਕਰਾਂਗੇ ਤੇਰੀ ਮਰਜ਼ੀ ਨਾਲ, ਪਰ ਆਪਦੇ ਖਾਨਦਾਨ ਦਾ ਧਿਆਨ ਰੱਖ ਲਵੀਂ। ਠੀਕ ਹੈ ਜੀ, ਅਜੇ ਤਾਂ ਸਮਾਜ ਨੂੰ ਬਦਲਣ ਲਈ ਟਾਈਮ ਲੱਗੂਗਾ ਜੀ। ਦੇਖੋ ਨਾ, ਆਪਣੇ ਵਰਗਾ ਪਰਿਵਾਰ ਵੀ ਸੋਚ ਰਿਹਾ ਹੈ, ਕਿਹੜਾ ਕਿਸੇ ਦੇ ਮੱਥੇ 'ਤੇ ਜਾਤ ਗੋਤ ਲਿਖੀ ਹੁੰਦੀ ਹੈ, ਪਰ ਇਹ ਕੰਧਾਂ ਟੱਪਣੀਆਂ ਬੜੀਆਂ ਮੁਸ਼ਕਲ ਹੁੰਦੀਆਂ ਨੇ। ਅਜਮੇਰ, ਘਰਦਿਆਂ ਦੀ ਆਪਣੀ ਮਰਜ਼ੀ ਹੋਵੇ ਤਾਂ ਸਭ ਠੀਕ ਹੈ, ਜੇ ਬੱਚੇ ਕੁਰਾਹੇ ਪੈ ਜਾਣ, ਗੱਲ ਕਰਦੇ ਐ, ਉਹ ਸ਼ੋਭਾ ਨਹੀਂ ਦਿੰਦੀ। ਹੁਣ ਬੇਬੇ ਤੇ ਮੇਲੋ ਆਪਣੇ ਕਮਰੇ 'ਚ ਚਲੀਆਂ ਗਈਆਂ ਸੌਣ ਵਾਸਤੇ। ਹਰਬੰਸ ਗੇਟ ਲਾਉਣ ਚਲਿਆ ਗਿਆ। ਇਉਂ ਰਾਤ ਪੈ ਗਈ। ਅੱਧੀ ਰਾਤ ਹੋਈ ਤਾਂ ਹਰਬੰਸ ਦੀ ਜਾਗ ਖੁੱਲ੍ਹ ਗਈ। ਉਹਨੂੰ ਪੁਰਾਣੀਆਂ ਯਾਦਾਂ ਨੇ ਆ ਘੇਰਾ ਪਾਇਆ। ਜਦੋਂ ਉਹ ਬਠਿੰਡੇ ਕਾਲਜ ਵਿੱਚ ਪੜ੍ਹਦਾ ਸੀ ਤਾਂ ਆਰਤੀ ਨਾਂ ਦੀ ਕੁੜੀ ਉਹਦੇ ਨਾਲ ਪੜ੍ਹਦੀ ਸੀ। ਉਹਨੂੰ ਉਹ ਬੜੀ ਚੰਗੀ ਲੱਗਦੀ ਸੀ। ਜਾਤਾਂ ਗੋਤਾਂ, ਧਰਮਾਂ ਕਰਮਾਂ ਦੀਆਂ ਦੀਵਾਰਾਂ ਟੱਪਣ ਤੋਂ ਪਹਿਲਾਂ ਗੱਲ ਹੀ ਦਾ ਅੰਤ ਕਰ ਦਿੱਤਾ ਗਿਆ। ਹਰਬੰਸ ਨੂੰ ਜਦ ਉਹਦੀ ਯਾਦ ਆਉਂਦੀ ਤਾਂ ਲੱਗਦਾ ਆਰਤੀ ਤਾਂ ਇੱਕ ਹੰਝੂ ਸੀ ਜੋ ਵਾਰ-ਵਾਰ ਉਹਦੀ ਅੱਖ ਵਿੱਚ ਆਉਂਦਾ ਹੈ। ਕਦੇ-ਕਦੇ ਉਹਨੂੰ ਲੱਗਦਾ ਕਿ ਪੂਰੀ ਦੀ ਪੂਰੀ ਕਿਤਾਬ ਸੀ ਅਣਲਿਖੀ ਮੁਹੱਬਤ ਦੀ, ਜੋ ਪੜ੍ਹਨੀ ਚਾਹੁੰਦਾ ਸੀ ਪਰ ਪੜ੍ਹੀ ਨਹੀਂ ਗਈ। ਇੱਕ ਦਿਨ ਉਹ ਬਠਿੰਡੇ ਆਰੀਆ ਚੌਕ 'ਚ ਮਿਲੀ ਸੀ। ਗੋਦੀ ਬਾਲ ਸੀ, ਅੱਖਾਂ ਭਰ ਕੇ ਮਿਲੀ ਸੀ। ਜਾਤਾਂ ਪਾਤਾਂ ਦੀਆਂ ਲਕੀਰਾਂ ਉਹਨਾਂ ਤੋਂ ਵੀ ਲੰਘੀਆਂ ਨਹੀਂ ਸੀ ਗਈਆਂ। ਪੂਨਮ ਨੇ ਭੂੰਡੀ ਨੂੰ ਲੈ ਕੇ ਪਿੰਡ ਦਾ ਸਰਵੇ ਸ਼ੁਰੂ ਕਰ ਦਿੱਤਾ ਸੀ। ਸਭ ਤੋਂ ਪਹਿਲਾਂ ਉਹ ਬਾਣੀਆਂ ਦੇ ਮੁਹੱਲੇ ਗਈਆਂ, ਜੋ ਬਾਜ਼ਾਰ ਵਿੱਚ ਹੀ ਸੀ। 3 ਤੋਂ 6 ਸਾਲ ਦੇ ਬੱਚਿਆਂ ਦੀ ਲਿਸਟ ਬਣਾਈ। ਔਰਤਾਂ ਤੇ ਲੜਕੀਆਂ ਨੂੰ ਬਾਲਵਾੜੀ ਕੇਂਦਰ ਵਿੱਚ ਆਉਣ ਲਈ। ਇਉਂ ਮਿੱਠ ਬੋਲੜੀ ਜਿਹੀ ਪੂਨਮ ਘਰ ਘਰ ਜਾਂਦੀ ਸੀ। ਦੂਜੇ ਦਿਨ ਉਹ ਖੂਹੀ ਵਾਲੇ ਵਿਹੜੇ ਗਈ। ਉਹਨਾਂ ਲੋਕਾਂ ਦੀ ਹਾਲਤ ਵੇਖ ਕੇ ਉਸ ਦਾ ਮਨ ਭਰ ਆਇਆ। ਇੰਨੀ ਗਰੀਬੀ, ਗਲਾਨੀ, ਜਹਾਲਤ ਤੇ ਜ਼ਿੰਦਗੀ, ਉਹ ਜੀ ਕਰਕੇ ਭੱਜ ਜਾਵਾਂ।
ਬੱਚਿਆਂ ਦੇ ਵਾਲ ਜਟੂਰੀਆਂ ਬਣੇ ਪਏ ਐ। ਪੰਜ-ਪੰਜ, ਛੇ-ਛੇ ਬੱਚੇ ਆਮ ਜਿਹੀ ਗੱਲ ਹੈ। ਪਸ਼ੂਆਂ ਦੇ ਟੁੱਟੇ ਰੱਸੇ ਗਲਾਂ 'ਚ, ਖੁਰਲੀਆਂ ਢਹੀਆਂ ਪਈਆਂ। ਉਹ 5 ਮਿੰਟਾਂ ਵਿੱਚ ਬਾਹਰ ਬਣੀ ਧਰਮਸ਼ਾਲਾ ਆ ਗਈ। ਭੂੰਡੀ ਆਪਦੇ ਘਰੋਂ ਧਰਮਸ਼ਾਲਾ ਨੂੰ ਲੱਗੇ ਜਿੰਦਰੇ ਦੀ ਚਾਬੀ ਲੈ ਆਈ। ਉਸਨੇ ਜਿੰਦਰਾ ਖੋਲ੍ਹਿਆ ਤੇ ਇੱਕ ਕੁਰਸੀ ਸਾਫ਼ ਕਰਕੇ ਪੂਨਮ ਨੂੰ ਬੈਠਣ ਲਈ ਦਿੱਤੀ। ਵਿਹੜੇ ਵਾਲਿਆਂ ਨੂੰ ਭੂੰਡੀ ਉੱਥੇ ਹੀ ਸੱਦ ਲਿਆਈ। "ਹਾਂ ਜੀ, ਦੱਸੋ ਜੀ?" ਇੱਕ ਬੋਲੀ। "ਕੀ ਬੋਲਾਂ ਅੜੀਓ, ਤੁਸੀਂ ਆਪਣਾ ਤੇ ਬੱਚਿਆਂ ਦਾ ਹਾਲ ਵੇਖਿਆ ਹੈ? ਇਹਨਾਂ ਨੂੰ ਨੁਹਾ ਧੁਆ ਕੇ ਰੱਖਿਆ ਕਰੋ, ਵਾਲ ਵਾਹੋ, ਸਾਫ਼ ਕੱਪੜੇ ਪਾਵੋ। ਤੁਹਾਡੇ ਵਿੱਚੋਂ ਕਿਹੜੀ ਹੈ ਜੋ ਕੋਈ ਕੰਮ ਕਰਨ ਬਾਹਰੋਂ ਜਾਂਦੀ ਹੈ?" ਪੂਨਮ ਨੇ ਪੁੱਛਿਆ। "ਭੈਣ, ਮੈਂ ਦੋ ਘਰਾਂ ਦੇ ਝਾੜੂ ਪੋਚਾ ਕਰਦੀ ਹਾਂ, ਹੋਰ ਤਾਂ ਕੋਈ ਨਹੀਂ।" "ਬਾਕੀ ਕਿਉਂ ਨਹੀਂ ਕਰਦੀਆਂ? ਤੁਸੀਂ ਵੀ ਕਰੋ, ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ। ਘਰੋਂ ਬਾਹਰ ਨਿਕਲੋ, ਕੋਈ ਮੁਫ਼ਤ ਨਹੀਂ ਕਰਵਾਉਂਦਾ ਹੁੰਦਾ। ਘਰ ਦਾ ਇੱਕ ਮਰਦ ਕਮਾਉਂਦਾ ਹੈ ਤੇ 7-8 ਜਣੇ ਖਾਣ ਵਾਲੇ, ਤਾਂ ਤੁਹਾਡਾ ਇਹ ਹਾਲ ਰਹੇਗਾ। ਸਭ ਬੱਚਿਆਂ ਨੂੰ ਜੋ ਪੜ੍ਹਨ ਯੋਗ ਹਨ ਸਕੂਲ ਭੇਜੋ, 3 ਸਾਲ ਤੋਂ ਵੱਡੇ ਬਾਲਵਾੜੀ ਭੇਜੋ।" ਸਭ ਇੱਕ ਦੂਜੇ ਦੇ ਮੂੰਹ ਵੱਲ ਝਾਕਣ ਲੱਗ ਪਈਆਂ। "ਹੁਣ ਮੈਂ ਪਰਸੋਂ ਆਵਾਂਗੀ। ਸਭ ਦੇ ਘਰ ਸਾਫ਼ ਤੇ 6 ਸਾਲ ਦਾ ਬੱਚਾ ਸਕੂਲ ਹੋਵੇ। ਹਰ ਇੱਕ ਘਰ ਜੇ ਪਸ਼ੂ ਰੱਖਿਆ ਤਾਂ ਬਾਰ ਦਾ ਅਗਲਾ ਹਿੱਸਾ ਵੀ ਸਾਫ਼ ਹੋਵੇ। ਜੇ ਤੁਹਾਡੇ ਮਰਦ ਨਸ਼ਾ ਕਰਦੇ ਹਨ, ਉਹਨਾਂ ਲਈ ਵੀ ਅਸੀਂ ਨਾਟਕ ਕਰਵਾਵਾਂਗੇ। ਧੀਏ, ਸਾਡੇ ਵਿਹੜੇ ਦੀ ਜੂਨ ਸੁਧਰ ਜੇ। ਊਂ ਤਾਂ ਭੁੱਚੋ ਦੇ ਸਾਰੇ ਵਿਹੜਿਆਂ ਦਾ ਇਹੀ ਹਾਲ ਹੈ, ਪਰ ਤੂੰ ਸ਼ੁਰੂ ਇੱਥੋਂ ਕਰ," ਨਿਹਾਲੋ ਨੇ ਕਿਹਾ।
ਆਪਦੇ ਆਪਦੇ ਬਾਰ ਅੱਗੋਂ ਨਾਲੀਆਂ ਸਾਫ਼ ਰੱਖੋ, ਸਾਬਣ ਨਾਲ ਹੱਥ ਧੋਵੋ, ਬੱਚਿਆਂ ਨੂੰ ਰੋਟੀ ਖਾਣ ਤੋਂ ਪਹਿਲਾਂ, ਰੋਟੀ ਖਾਣ ਤੋਂ ਬਾਅਦ ਹੱਥ ਧੋਣ ਦੀ ਆਦਤ ਪਾਵੋ। ਬਾਕੀ ਪਰਸੋਂ ਨੂੰ ਮੈਂ ਤੁਹਾਨੂੰ ਚੁੱਲ੍ਹੇ ਬਣਾਉਣੇ ਸਿਖਾਵਾਂਗੀ, ਮਿੱਟੀ ਤਿਆਰ ਰੱਖਿਓ। ਚਲੋ ਭੂੰਡੀ। ਚੰਗਾ ਜੀ, ਧੰਨਵਾਦ ਤੁਹਾਡਾ, ਕਰਮੋ ਨੇ ਕਿਹਾ। ਪੂਨਮ ਘਰ ਨਹੀਂ ਗਈ, ਉੱਥੋਂ ਉਹ ਸਕੂਲ ਹੀ ਪਹੁੰਚ ਗਈ। ਪ੍ਰਾਇਮਰੀ ਸਕੂਲ ਦੇ ਇੱਕ ਅਧਿਆਪਕ ਕੋਲ ਜਾ ਕੇ ਖੂਹੀ ਵਾਲੇ ਵਿਹੜੇ ਦੀ ਦੁਰਦਸ਼ਾ ਦੱਸੀ। ਬੀਬੀ, ਕੰਪਲਸਰੀ ਐਜੂਕੇਸ਼ਨ 'ਚ ਤਾਂ ਬਹੁਤ ਕੁਝ ਹੈ, ਪਰ ਇਹਨਾਂ ਲੋਕਾਂ ਦਾ ਕੀ ਕਰੀਏ? ਕਹਿੰਦੇ ਸਾਡੇ ਜਵਾਕ ਮੱਝਾਂ ਦੇ ਪਾਲੀ ਰਲਾਏ ਐ, ਐਂ ਅਸੀਂ ਵੀ ਦਾਖਲ ਕਰਨੇ ਲੈਣੇ ਹਾਂ, ਹਾਜ਼ਰੀਆਂ ਲਾਈ ਜਾਂਦੇ ਹਾਂ, ਕਦੇ ਛੁੱਟੀ ਕਰ ਦਿੰਦੇ ਹਾਂ। ਤਰਸ ਤਾਂ ਸਾਨੂੰ ਵੀ ਬਥੇਰਾ ਆਉਂਦਾ, ਪਰ ਕੀ ਕਰੀਏ? ਪ੍ਰੇਮਪਾਲ ਸਿੰਘ ਅਧਿਆਪਕ ਨੇ ਲੋਕਾਂ ਦੀ ਮਜਬੂਰੀ ਦੇ ਝੋਰੇ ਝੁਰਦਿਆਂ ਕਿਹਾ। ਵੀਰ ਜੀ, ਇਹ ਹੱਲ ਨਹੀਂ, ਸਰਪੰਚ ਨੂੰ ਮਿਲੋ, ਪਿੰਡ ਦੇ ਕਲੱਬ ਨੂੰ ਮਿਲੋ, ਦਾਨੀ ਸੱਜਣਾਂ ਦਾ ਸਹਿਯੋਗ ਲਵੋ, ਤਾਂ ਹੀ ਕੰਮੀਆਂ ਦੇ ਵਿਹੜਿਆਂ ਵਿੱਚ ਚਾਨਣ ਹੋਵੇਗਾ। ਨਾਲੇ ਏਦੂੰ ਵੱਡਾ ਤਾਂ ਕੋਈ ਹੋਰ ਪੁੰਨ ਹੀ ਨਹੀਂ। ਇੰਨਾ ਕਹਿ ਕੇ ਉਹ ਘਰ ਆ ਗਈ। ਉਸਨੇ ਨਹਾ ਧੋ ਕੇ ਕੱਪੜੇ ਬਦਲੇ। ਉਹਦੀ ਰੋਟੀ ਖਾਣ ਨੂੰ ਰੂਹ ਨਾ ਮੰਨੀ। ਨਿਰਮਲਾ ਨੇ ਜ਼ੋਰ ਦੇ ਕੇ ਇੱਕ ਰੋਟੀ ਖੁਆ ਦਿੱਤੀ। ਸਮਾਜ ਸੇਵਿਕਾ, ਸਮਾਜ ਦੀ ਸੇਵਾ ਵੀ ਤਾਂ ਹੋਵੇਗੀ ਜੇ ਸਿਹਤ ਦਾ ਧਿਆਨ ਰੱਖੋਗੇ।
ਨਿਰਮਲਾ ਖੂਹੀ ਵਾਲੇ ਵਿਹੜੇ ਜਾ ਕੇ ਆਇਆਂ। ਲੱਗ ਰਿਹਾ ਸੀ ਕਿ ਇਹਨਾਂ ਥੱਕੇ ਟੁੱਟੇ, ਹੰਭੇ ਹਾਰੇ ਤੇ ਅਣਗੌਲੇ ਲੋਕਾਂ ਦਾ ਸਮੂਹ ਆਜ਼ਾਦ ਭਾਰਤ ਦਾ ਮੂੰਹ ਚਿੜਾ ਰਿਹਾ ਹੈ। ਇਹ ਤਾਂ ਆਜ਼ਾਦ ਹੋਏ ਲੱਗਦੇ ਹੀ ਨਹੀਂ ਹਨ, ਪੂਨਮ ਨੇ ਉਲਾਂਭੇ ਵਾਂਗ ਕਿਹਾ। ਤੀਜੇ ਦਿਨ ਉਹ 5 ਕੁ ਵਜੇ ਭੂੰਡੀ ਨੂੰ ਲੈ ਕੇ ਚਲੀ ਗਈ। ਜਦ ਵਿਹੜੇ ਵਿੱਚ ਪਹੁੰਚੀ ਤਾਂ ਸਾਰੇ ਘਰ ਸਾਫ਼ ਸੁਥਰੇ ਸਨ। ਬਾਹਰ ਗਲੀ 'ਚ ਬੰਨ੍ਹੇ ਪਸ਼ੂ ਨਵ੍ਹਾਏ ਹੋਏ ਸਨ, ਬੱਚਿਆਂ ਦੇ ਸਿਰ ਵਾਹੇ ਹੋਏ ਤਾਂ ਪੂਨਮ ਨੂੰ ਬਹੁਤ ਖੁਸ਼ੀ ਹੋਈ। ਔਰਤਾਂ ਵੀ ਪੂਨਮ ਨੂੰ ਚੰਨ ਵਾਂਗ ਉਡੀਕ ਰਹੀਆਂ ਸਨ। ਸਭ ਨੇ ਸਤਿ ਸ੍ਰੀ ਅਕਾਲ ਕਹੀ। ਭੂੰਡੀ ਕੁਰਸੀ ਨਾਲ ਨਾਲ ਚੱਕੀ ਫਿਰਦੀ ਸੀ। ਮੈਂ ਮੰਜੇ 'ਤੇ ਬੈਠ ਜਾਵਾਂਗੀ। ਬੀਬੀ ਰਾਣੀ, ਇਹ ਮੇਰੇ ਸਾਰੇ ਆਪਣੇ ਹੀ ਨੇ ਤੇ ਇਹਨਾਂ ਦਾ ਚੁੱਲ੍ਹਾ ਵਿੱਢੀਏ? ਕਿਹੜੇ ਘਰ ਵਧੀਆ ਮਿੱਟੀ ਤਿਆਰ ਹੈ? ਪੂਨਮ ਨੇ ਕਿਹਾ। ਸਾਡੇ ਘਰ ਚੱਲੋ ਭੈਣ ਜੀ, ਨਿਹਾਲੋ ਨੇ ਕਿਹਾ। ਚੱਲ, ਚੁੱਲ੍ਹਾ ਤਾਂ ਬਣਾਈ ਬੈਠੀ ਏਂ, ਪਿਛਲੇ ਹਿੱਸੇ ਵਿੱਚ ਧੂੰਆਂ ਨਿਕਲਣ ਲਈ ਥਾਂ ਬਣਾ ਲੈ। ਹੁਣ ਧੂੰਆਂ ਮਿੱਟੀ ਦੀ ਚਿਮਨੀ ਰਾਹੀਂ ਬਾਹਰ ਕੱਢਣਾ ਹੈ। ਕਰ ਸ਼ੁਰੂ, ਮਿੱਟੀ ਦਾ ਵਾਰ ਦੇ ਇਹਨੂੰ। ਵੇਖ ਕੇ ਤੁਸੀਂ ਆਪਣੇ ਆਪਣੇ ਘਰ ਜਾ ਕੇ ਚੁੱਲ੍ਹੇ ਬਣਾਉਣੇ ਤੇ ਚਿਮਨੀ ਦੇ ਵਾਰ ਦੇ ਲਵੋ। ਸ਼ਾਮ ਤੱਕ ਤੁਹਾਡੀ ਚਿਮਨੀ ਤਿਆਰ ਹੋ ਜਾਵੇ ਤਾਂ 3 ਕੁ ਫੁੱਟ ਰੱਖ ਲੈਣੀ। ਫਿਰ ਇਹਦੇ ਉੱਪਰ ਟੀਨ ਦਾ ਪਰਨਾਲਾ ਬਿਲਕੁਲ ਗੋਲ ਟੇਢਾ ਲਾਉਣਾ ਹੈ। ਮੀਂਹ ਪਾਣੀ ਸਿੱਧਾ ਚੁੱਲ੍ਹੇ ਵਿੱਚ ਨਾ ਪਵੇ। ਜਦੋਂ ਚੁੱਲ੍ਹਾ ਤਿਆਰ ਹੋ ਗਿਆ ਤਾਂ ਪਾਂਡੋ ਪੋਚਾ ਫੇਰ ਕੇ ਜਦੋਂ ਅੱਗ ਪਾਵੋਗੀਆਂ ਤਾਂ ਫੂਕ ਮਾਰਨ ਦੀ ਲੋੜ ਨਹੀਂ ਪਵੇਗੀ। ਇਹ ਤੁਹਾਡੀ ਸਿਹਤ ਲਈ ਵੀ ਠੀਕ ਹੈ। ਧੂੰਆਂ ਬਥੇਰੀਆਂ ਬਿਮਾਰੀਆਂ ਲਾਉਂਦਾ ਹੈ। ਜਿਸ ਦਿਨ ਮੁੱਖ ਸੇਵਿਕਾ ਭੈਣ ਜੀ ਆਏ ਤਾਂ ਸਾਡਾ ਵਿਹੜਾ ਵਿਖਾਵਾਂਗੀ। ਪੂਨਮ ਨੇ ਵਿਸਥਾਰ ਨਾਲ ਵਿਹੜੇ ਦੀਆਂ ਔਰਤਾਂ ਨੂੰ ਸਿਖਾਇਆ। ਹੁਣ ਹੋਰ ਕੀ ਸਿਖਾਵੋਗੇ? ਬਹੁਤ ਕੁਝ ਸਿਖਾਵਾਂਗੀ, ਪਰ ਮੇਰੀਆਂ ਵੀ ਕੁਝ ਗੱਲਾਂ ਤੁਹਾਨੂੰ ਮੰਨਣੀਆਂ ਪੈਣਗੀਆਂ। ਤੁਸੀਂ ਬੇਫਿਕਰ ਰਹੋ। ਤੁਸੀਂ ਇੱਕ ਦਿਨ ਵਿੱਚ ਸਾਡੇ ਘਰਾਂ ਦੀ ਦਿੱਖ ਬਦਲ ਦਿੱਤੀ। ਸਾਡੇ ਲਾਇਕ ਕੋਈ ਕੰਮ ਹੋਵੇ ਦੱਸਣਾ, ਸੀਬੋ ਨੇ ਖੁਸ਼ ਹੋ ਕੇ ਕਿਹਾ। ਪਹਿਲੀ ਗੱਲ, ਕੋਈ ਔਰਤ ਵਿਹਲੀ ਨਹੀਂ ਬੈਠੇਗੀ, ਕੋਈ ਨਾ ਕੋਈ ਕੰਮ ਕਰੇਗੀ। ਨੰਬਰ 2, ਤੁਸੀਂ ਮੇਰੇ ਬਾਲਵਾੜੀ ਸੈਂਟਰ ਇੱਕ ਧੂੰਆਂ ਰਹਿਤ ਚੁੱਲ੍ਹਾ ਬਣਾ ਕੇ ਆਉਣਾ ਹੈ। ਜਿਹੜੀਆਂ ਵੀ ਔਰਤਾਂ ਸੈਂਟਰ ਵਿੱਚ ਆਉਣਗੀਆਂ, ਮੈਨੂੰ ਸਮਝਾਉਣਾ ਸੌਖਾ ਰਹੇਗਾ। ਠੀਕ? ਪੂਨਮਜੀਤ ਨੇ ਜੇਤੂ ਅੰਦਾਜ਼ ਵਿੱਚ ਕਿਹਾ। ਚਲੋ ਭਾਈ ਬੀਬੀ, ਤੁਹਾਨੂੰ ਘਰ ਛੱਡ ਆਵਾਂ, ਚੌਕੀਦਾਰ ਨੇ ਪੂਨਮਜੀਤ ਨੂੰ ਕਿਹਾ। ਚਲੋ ਬਾਬਾ ਜੀ, ਪੂਨਮ ਤੇ ਚੌਕੀਦਾਰ ਤੁਰ ਪਏ। ਭੂੰਡੀ ਘਰ ਨੂੰ ਤੁਰ ਗਈ। ਰਾਹ ਵਿੱਚ ਰਾਜ ਮਿਲ ਗਿਆ। ਦੋਹਾਂ ਨੇ ਇੱਕ ਦੂਜੇ ਨੂੰ ਵਿਸ਼ ਕੀਤਾ। ਪੂਨਮ, ਬੇਬੇ ਨੂੰ ਮਿਲ ਕੇ ਜਾਵੋ, ਕੱਲ੍ਹ ਵਾਹਵਾ ਢਿੱਲੀ ਹੋ ਗਈ ਸੀ। ਹੈਂ? ਪੂਨਮ ਨੇ ਹੈਰਾਨਗੀ ਜਿਹੀ ਨਾਲ ਕਿਹਾ। ਹੁਣ ਤਾਂ ਕੁਝ ਠੀਕ ਹੈ, ਰਾਜ ਨੇ ਉਹਦਾ ਦਿਲ ਧਰਾਉਂਦਿਆਂ ਕਿਹਾ। ਨਹੀਂ, ਮੈਂ ਘਰ ਹੋ ਕੇ ਜਾਵਾਂਗੀ। ਪੂਨਮ ਪੂਰੇ ਚੱਕਵੇਂ ਪੈਰੀਂ ਘਰ ਪਹੁੰਚ ਗਈ। ਬੇਜੀ ਨੂੰ ਗਲ ਲੱਗ ਕੇ ਮਿਲੀ। ਸਰਦਾਰਨੀ ਜੀ, ਸਤਿ ਸ੍ਰੀ ਅਕਾਲ, ਚੌਕੀਦਾਰ ਨੇ ਪੂਰੀ ਨਿਮਰਤਾ ਨਾਲ ਕਿਹਾ। ਸਤਿ ਸ੍ਰੀ ਅਕਾਲ, ਤਕੜਾ ਚੌਕੀਦਾਰਾ? ਤੁਸੀਂ ਢਿੱਲੇ ਹੋ ਗਏ ਸੀ, ਰਾਹ ਵਿੱਚ ਰਾਜ ਮਿਲਿਆ ਸੀ, ਉਹਨੇ ਦੱਸਿਆ ਏ। ਸਾਡਾ ਤਾਂ ਕੀ ਹੈ ਜੀ, ਊਂ ਠੀਕ ਹੈ, ਤੁਰਿਆ ਫਿਰਦਾਂ, ਚੌਕੀਦਾਰ ਨੇ ਇਉਂ ਕਿਹਾ ਜਿਵੇਂ ਗਰੀਬ ਬੰਦਾ ਧਰਤੀ ਉੱਤੇ ਭਾਰ ਹੋਵੇ। "ਦੁੱਧ ਦੇਵੋ ਚੌਕੀਦਾਰ ਨੂੰ।" ਅਜਮੇਰ ਨੇ ਕਾੜ੍ਹਨੀ ਦੇ ਦੁੱਧ ਦਾ ਕੌਲਾ ਭਰ ਦਿੱਤਾ। ਉਹ ਪਰ੍ਹੇ ਜਾ ਕੇ ਪੀਣ ਲੱਗ ਗਿਆ। "ਬੇਜੀ, ਕੀ ਗੱਲ ਹੋ ਗਈ?" ਪੂਨਮ ਨੇ ਬੇਜੀ ਦੇ ਦੋਵੇਂ ਹੱਥ ਘੁੱਟ ਕੇ ਫੜ ਲਏ ਤੇ ਨੀਝ ਲਾ ਕੇ ਵੇਖਣ ਲੱਗ ਪਈ। ਬੀਜੀ ਨੇ ਪੂਨਮ ਦੇ ਮੋਢੇ 'ਤੇ ਇੱਕ ਹੱਥ ਰੱਖ ਲਿਆ ਤੇ ਰੋ ਪਏ। ਰੋਣੋਂ ਹੀ ਨਾ ਹਟਣ। ਪੂਨਮ ਨੇ ਮਸਾਂ ਚੁੱਪ ਕਰਾਇਆ। "ਮੈਂ ਅੱਜ ਤੁਹਾਡੇ ਕੋਲ ਰਹਾਂਗੀ, ਤੁਸੀਂ ਬਿਲਕੁਲ ਨਹੀਂ ਰੋਣਾ, ਠੀਕ ਹੈ ਨਾ?" "ਨਹੀਂ ਪੁੱਤ, ਜਦੋਂ ਸ਼ੂਗਰ ਵਧ-ਘਟ ਜਾਂਦੀ ਹੈ, ਉਦੋਂ ਇਉਂ ਹੀ ਹੋ ਜਾਂਦਾ ਹੈ।" ਬੇਜੀ ਨੇ ਝੂਠ ਬੋਲਦਿਆਂ ਗੱਲ ਟਾਲ ਦਿੱਤੀ। ਪੂਨਮ ਨੂੰ ਪੂਰਾ ਸ਼ੱਕ ਸੀ ਕਿ ਘਰ ਕੋਈ ਗੱਲ ਜ਼ਰੂਰ ਹੋਈ ਹੈ, ਪਰ ਜੇ ਕੋਈ ਘਰੇਲੂ ਗੱਲ ਹੋਈ ਹੁੰਦੀ ਰਾਜ ਨੇ ਮੈਨੂੰ ਥੋੜ੍ਹਾ ਕਹਿਣਾ ਸੀ ਕਿ ਘਰ ਹੋ ਕੇ ਜਾਵੀਂ। "ਨਹੀਂ ਨਹੀਂ, ਕੋਈ ਗੱਲ ਹੈ। ਮੇਲੋ ਭਾਬੀ ਧਾਰਾਂ ਕੱਢ ਲਿਆਈ ਕਿ ਕਢਾ ਕੇ ਜਾਵਾਂ?" "ਸੱਚੀਂ? ਫੇਰ ਤਾਂ ਮੌਜ ਹੀ ਬਣ ਜਾਵੇ। ਧਾਰਾਂ ਕਢਾ ਕੇ ਹੀ ਜਾਵੀਂ, ਨਾਲੇ ਤੈਨੂੰ ਮੈਂ ਅੱਜ ਧਾਰ ਕੱਢਣੀ ਸਿਖਾਊਂਗੀ।" ਮੇਲੋ ਨੇ ਚਾਂਭਲਦਿਆਂ ਕਿਹਾ। ਅਸਲ ਵਿੱਚ ਮੇਲੋ ਤਿੱਖੀ ਹੈ, ਉਹਨੂੰ ਗੱਲ ਸਾਂਭਣੀ ਆਉਂਦੀ ਹੈ। ਦੋਵੇਂ ਧਾਰਾਂ ਕੱਢਣ ਤੁਰ ਪਈਆਂ। ਪੂਨਮ ਨੇ ਇੱਕ ਬਾਲਟੀ ਤੇ ਮੇਲੋ ਨੇ ਦੋ ਬਾਲਟੀਆਂ ਚੁੱਕ ਲਈਆਂ। ਪੂਨਮ ਨੂੰ ਤਾਂ ਇਹ ਘਰ ਬਿਲਕੁਲ ਉਹਨਾਂ ਵਰਗਾ ਹੀ ਲੱਗਦਾ ਸੀ। ਇੱਜ਼ਤਦਾਰ ਬੰਦਿਆਂ ਦੇ ਘਰ ਆਉਣ-ਜਾਣ ਨਾਲ ਉਹਨਾਂ ਦਾ ਮੋਹ ਬਹੁਤ ਆਉਂਦਾ ਹੈ। "ਮੇਲੋ, ਅੱਜ ਮੈਂ ਧਾਰਾਂ ਕੱਢ ਕੇ ਹੀ ਚਲੀ ਜਾਊਂ, ਰੋਟੀ ਨਹੀਂ ਖਾਣੀ। ਨਿੰਮੋ ਵੀ ਰੋਟੀ ਨਹੀਂ ਖਾਂਦੀ ਮੇਰੇ ਬਗੈਰ।" ਪੂਨਮ ਨੇ ਮੇਲੋ ਨੂੰ ਸਮਝਾਉਣ ਵਾਂਗ ਕਿਹਾ।